ਸਿੱਧੂ ਮੂਸੇਵਾਲਾ।
ਹੋਏ ਜਤਈ ਦੀ ਆ ਪੀਕ ਤੇ ਜਵਾਨੀ ਨੀ, ਏਕੇ ਸੰਤਾਲੀ ਕਰੇ ਨਿਗਰਾਨੀ ਨੀ। ਅੱਖਾਂ ਗੈਰੀਆਂ ਦੇ ਉੱਤੇ ਕਾਲੇ ਕਾਲੇ ਕੰਮ
ਚਸ਼ਮੇ ਨੇ, ਕਾਲੀ ਗੱਡੀ ਆ ਨਿਸ਼ਾਨੀ ਨੀ।
ਨਿੱਤ ਚੱਲਦੇ ਅੱਗੇ ਆਉਂਦੇ ਨਹੀਂ ਓ ਉੱਤੋਂ ਮਾੜੇ ਨੇ ਵੈਰ ਅੱਲ੍ਹੜੇ।
ਕਲੇਸ਼, ਪੇਸ਼, ਰਿਵੈਂਜਾਂ ਵਾਲੇ Okay, there we go now.
ਹੋ ਜਿਉਂਦੇ ਗੰਨ ਨਾਲ, ਮਰਦੇ ਆ ਗੰਨ ਨਾਲ, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ। We live by gun, we die by gun, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ।
Live by gun, we die by gun, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ।
ਹੋ ਸਾਡਾ ਕੱਲ ਦੇ ਜਵਾਕ ਨੇ ਸਵੈਗ ਚੱਕਦੇ ਐ, ਟੈਟੂ ਗੋਲੀਆਂ ਦੇ ਬੋਡੀ ਤੇ ਨਿਸ਼ਾਨ ਟੱਕਦੇ ਐ। ਸਾਡਾ ਕੱਲ ਦੇ ਜਵਾਕ ਨੇ ਸਵੈਗ ਚੱਕਦੇ, ਟੈਟੂ ਗੋਲੀਆਂ ਦੇ ਬੋਡੀ ਤੇ ਨਿਸ਼ਾਨ ਟੱਕਦੇ ਆ। ਸਾਹਮਣੇ ਜੋ ਸਾਡੇ ਨਾਲ ਮਿਲਾਉਂਦੇ ਅੱਖ ਨਾ, ਉਹੀ ਪਿੱਠ ਪਿੱਛੇ ਸਾਡੇ ਉੱਤੇ ਅੱਖ ਰੱਖਦੇ। ਬਾਹਲੀ ਖੂਨ ਵਿੱਚ ਅੱਗ, ਪਿੱਛੇ ਗੈਂਗਾਂ ਦਾ ਏ ਵੱਗ, ਬੰਦਾ ਮੂਹਰੇ ਖੜਾ ਕਰਦਾ ਬੁਆਇਲ ਅੱਲ੍ਹੜੇ। ਜਿਉਂਦੇ ਗੰਨ ਨਾਲ,
ਮਰਦੇ ਆ ਗੰਨ ਨਾਲ, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ। We live by gun, we die by gun, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ।
ਸ਼ਿਕਾਰੀ ਜੇ ਮੁੰਡੇ ਵੇ ਨਾਲ ਮੇਰੇ, live by gun, we die by gun. ਕਾਲੇ ਜੇ ਸਾਰੇ ਕੰਮਕਾਰ ਮੇਰੇ, ਨਾ ਕੋਈ ਫਿਕਰ ਨਾ ਕਿਸੇ ਦਾ ਡਰ। ਬੋਡੀ ਉੱਤੇ ਟੈਟੂ ਚਾਰ, ਦੱਸਾਂ ਨੀ ਮੈਂ ਬਾਰ ਬਾਰ, ਨਾ ਕਿਸੇ ਨਾ ਕਰੀਏ ਯਾਰ ਮਾਰ, ਵੈਰੀਆਂ ਨੂੰ ਰਹਿੰਦੇ ਮਾਰਨ ਉੱਤੇ ਯਾਰ।
ਇਹੀ ਆ ਲਾਈਫ ਸਟਾਈਲ ਅੱਲ੍ਹੜੇ। Game Changers in the house, baby. ਏ ਮਾੜਾ ਵੈਲੀ ਅੱਖ ਨੂੰ, ਜਾਲੀ ਨਸ਼ੇ ਦਾ ਸਰੂਰ ਕੋਈ ਨਾ। ਕੱਲ ਕਿੱਥੇ ਸੀ ਤੇ ਅੱਜ ਕਿੱਥੇ ਆ, ਕਿਸੇ ਗੱਲ ਦਾ ਗਰੂਰ ਕੋਈ ਨਾ। ਜਦੋਂ ਤੁਰਾਂ ਲੋਕੀ ਖੜ ਦੇਖਦੇ, ਤੁਰਾਂ ਲੋਕੀ ਖੜ ਦੇਖਦੇ, ਮੂਸੇ ਵਾਲਾ ਮਸ਼ਹੂਰ ਕੋਈ ਨਾ, ਨੀ ਤੇਰਾ ਬਾਂਕਾ ਮਸ਼ਹੂਰ ਕੋਈ ਨਾ, ਬਠਿੰਡੇ ਵਾਲਾ ਮਸ਼ਹੂਰ ਕੋਈ ਨਾ।
ਮੂੰਹ ਚੁੱਪ ਪਸਤੌਲ ਸਾਡਾ ਮੌਨ ਹੁੰਦਾ ਨਾ, ਹੋ ਜ਼ਿੱਦੀ ਨੇਚਰ ਹੈਡ ਡਾਊਨ ਹੁੰਦਾ ਨਾ। ਮੂੰਹ ਚੁੱਪ ਪਸਤੌਲ ਸਾਡਾ ਮੌਨ ਹੁੰਦਾ ਨਾ, ਜ਼ਿੱਦੀ ਨੇਚਰ ਹੈਡ ਡਾਊਨ ਹੁੰਦਾ ਨਾ। ਲੋਕਾਂ ਵਾਂਗੂ ਕਰਦੇ ਜੇ ਦਗੇਬਾਜ਼ੀਆਂ, ਹੋ ਸਾਡੇ ਸਿਰ ਉੱਤੇ ਯਾਰੀ ਦਾ ਕਰਾਉਨ ਹੁੰਦਾ ਨਾ। ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇ ਵਾਲਾ ਮੁੰਡਾ, ਨਿਰੀ ਪੂਰੀ ਫੀਲਿੰਗ ਰੁਆਇਲ ਅੱਲ੍ਹੜੇ। ਜਿਉਂਦੇ ਗੰਨ ਨਾਲ, ਮਰਦੇ ਆ ਗੰਨ ਨਾਲ, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ। We live by gun, we die by gun, ਸਾਡਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ।
ਹੋ ਲੋਕਾਂ ਭਾਰੀ ਬਹੁਤ ਤੋੜ ਭੰਨ ਕਰਦੇ, ਗਨ ਪੁਆਇੰਟ ਉੱਤੇ ਮੁੰਡੇ ਫਨ ਕਰਦੇ। ਹੋ ਲੋਕਾਂ ਭਾਰੀ ਬਹੁਤ ਤੋੜ ਭੰਨ ਕਰਦੇ ਆ, ਗਨ ਪੁਆਇੰਟ ਉੱਤੇ ਮੁੰਡੇ ਫਨ ਕਰਦੇ ਆ। ਜਿਨ੍ਹਾਂ ਨੂੰ ਤੂੰ ਗੈਂਗਸਟਰ ਫਿਰੇ ਦੱਸਦੀ ਨੀ, ਉਹੀ ਦੇਸੀ ਮੁੰਡੇ ਟਾਊਨ ਤੇਰਾ ਰਨ ਕਰਦੇ। ਹਵਾ ਖੋਰੀ ਦਾ ਨੀ ਸ਼ੌਂਕ ਦਈਏ ਫਾਲੇ ਵਾਂਗੂ ਠੋਕ, ਦੂਜ ਛੱਡੀ ਨਹੀਂਓ ਕੀਤੀ ਨਹੀਂਓ ਪਹਿਲ ਅੱਲੜੇ। ਜਿਉਂਦੇ ਗੰਨ ਨਾਲ ਮਰਦੇ ਆ ਗੰਨ ਨਾਲ, ਸਾਡਾ ਇਹੀ ਆ ਲਾਈਫ ਸਟਾਈਲ ਅੱਲੜੇ। We live by gun, we die by gun, ਸਾਡਾ ਇਹੀ ਆ ਲਾਈਫ ਸਟਾਈਲ ਅੱਲੜੇ।
ਮਿੱਠੀ ਆਓ ਦੁਨੀਆ ਤੂੰ ਦੇਖੀ ਉੱਥੇ ਕਰੂ ਸਜਦੇ, ਜਿੱਥੇ ਜਿੱਥੇ ਪੈਣੇ ਬਿੱਲੋ ਪੈਰ ਜੱਟ ਦੇ। ਵੱਡਿਆਂ ਘਰਾਣਿਆਂ ਨਾਲ ਪਿੱਠ ਜੁੜਦੀ, ਵੱਡੇ ਵੱਡੇ ਬੰਦਿਆਂ ਨਾਲ ਵੈਰ ਜੱਟ ਦੇ। ਆਓ ਦਸ ਖੱਬੀ
ਆਓ ਗੈਂਗਸਟਰ ਜੱਟ ਨੂੰ ਕਲਮ ਲੱਭ ਗਈ, ਲੇਖ ਲੇਖ ਕਰਦੀ ਤਬਾਹੀ ਆਖਰੋ। ਕੱਲਾ ਕੱਲਾ ਬੋਲ ਦਿਲ ਹਿੱਟ ਕਰਦਾ, ਖੂਨ ਵਾਲੀ ਪਾਤਾ ਸਿਆਹੀ ਆਖਰੋ। ਬੇਲੀਆਂ ਦੇ ਮੂੰਹਾਂ ਉੱਤੇ ਆਲੇ ਲਾਲੇ ਨੇ, ਚੜ੍ਹਦੇ ਟ੍ਰੈਂਡ ਸਿੱਧੂ ਮੂਸੇ ਵਾਲੇ। ਜੱਟ ਉੱਤੇ ਦੁਨੀਆ ਏ ਰਾਜ ਕਰਦੀ ਆ, ਹੋ ਕਰਦਾ ਮੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ ਆ।
ਦੇ ਮੱਥਿਆਂ ਤੇ ਹੋਲੋ ਪੰਟਾਂ ਨਾਲ ਸਾਡੇ ਫੈਨ ਮਿਲਦੇ। ਇੱਥੋਂ ਕਰ ਰੁਤਬਾ ਤੂੰ ਜੱਟ ਸੋਹਣੀਏ ਨੀ ਮੂਸੇ ਵਾਲੇ ਜੱਟ ਦਾ। ਹਾਂ,
ਆਓ ਪਹਿਲਾਂ ਤੱਕ ਦੇਖ ਅੱਜ ਮਾਰ ਕਰਦੀ ਉੱਠ ਕੇ ਸੀਟਾਂ ਚੋਂ, ਆਓ ਗੋਲੀ ਦੇ ਖੜਾਕੇ ਜਿਹੇ ਗੀਤ ਲਿਖਤਾ ਹਿੱਪ ਹੌਪ ਬੀਟਾਂ ਚੋਂ। ਆਓ ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ, ਮੁੰਡਾ ਪੂਰੀ ਗੈਂਗਸਟਾ ਅਪੀਲ ਸੋਹਣੀਏ, ਜਦੋਂ ਮਹੀਨੇ ਵਿੱਚ ਚਾ
ਮੈਂ ਕਹਿੰਦਾ ਆ ਜੋ ਤੁਹਾਡੇ ਸਾਹਮਣੇ ਪੁਤਲਾ ਖੜਾ ਨਾ, ਆ ਪੱਗ ਤੇ ਕੇਸਾਂ ਨਹੀਂ ਬਚਾਇਆ ਹੋਇਆ। ਇਸ ਪੱਗ ਤੇ ਕੇਸਾਂ ਕਰਕੇ ਕਾਲਜ 'ਚ ਐਡਮਿਸ਼ਨ ਹੋਈ ਤੇ ਉਸੇ ਕਾਲਜ ਕਰਕੇ ਗਾਉਣ ਲੱਗਿਆ ਤੇ ਇੱਥੇ ਖੜਾ ਤੁਹਾਡੇ ਸਾਹਮਣੇ।
ਕਈਆਂ ਨੂੰ ਰੱਬ ਲੱਗਦਾ ਸੀ, ਕਈਆਂ ਨੂੰ ਸ਼ੈਤਾਨ ਲੱਗਦਾ ਸੀ। ਕਿਉਂ ਲੱਗਦਾ ਸੀ ਪਤਾ? ਜਿਹੜੀ ਚੀਜ਼ ਸਮਝ ਨਹੀਂ ਆਉਂਦੀ ਬੰਦੇ ਦੇ, ਬੰਦਾ ਜਾਂ ਉਹਨੂੰ ਰੱਬ ਮੰਨ ਲੈਂਦਾ ਜਾਂ ਉਹ ਸ਼ੈਤਾਨ ਮੰਨ ਲੈਂਦਾ। ਮੂਸੇ ਵਾਲਾ ਅੱਧਿਆਂ ਵਾਸਤੇ ਰੱਬ ਸੀ, ਅੱਧਿਆਂ ਵਾਸਤੇ ਸ਼ੈਤਾਨ ਸੀ।
ਆਓ ਬਹੁਤਿਆਂ ਦੀ ਹੇਟ ਦਾ ਉਹ ਹਿੱਸਾ ਬਣਿਆ, ਬਹੁਤੇ ਉਹਨੂੰ ਇੱਥੇ ਚਾਹੁੰਦੇ ਚਾਹੁੰਦੇ ਮਰ ਗਏ। ਦੁਨੀਆ ਤੇ ਚੜ੍ਹਤ ਦੇ ਝੰਡੇ ਝੂਲਦੇ, ਬੜੇ ਉਹਨੂੰ ਸ਼ਹਿਰ 'ਚ ਹਰਾਉਂਦੇ ਮਰ ਗਏ। ਜੱਟ ਨਾਲੋਂ ਜ਼ਿਆਦੇ ਜਿਹਦੀ।